ਇਹ ਸੁਖਬੀਰ ਨੂੰ ਹੀ ਗੁਰੂ ਮੰਨ ਕੇ ਬੈਠੇ ਆ, ਉਹਦੀ ਚਾਪਲੂਸੀ 'ਚ ਦਿਨ ਰਾਤ ਉਹਨੂੰ ਵੀ ਹਰ ਤਰੀਕੇ ਨਾਲ ਪ੍ਰੋਟੈਕਟ ਕਰ ਰਹੇ ਆ। ਮੇਰਾ ਖਿਆਲ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਚੱਲੂਗਾ ਨਹੀਂ ਇੱਦਾਂ। ਤੇ ਜਿਹੜੇ ਬੰਦੇ ਐਡੇ ਐਡੇ ਵੱਡੇ ਦੋਸ਼ ਜਿਨ੍ਹਾਂ ਨੇ ਕਈ ਕਤਲਾਂ ਦੀ ਕਬੂਲ ਲਿਆ, ਸਭ ਕੁਝ ਕਰ ਲਿਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਬੂਲ ਲਈਆਂ, ਉਹ ਉਹ ਬੰਦਿਆਂ ਨੂੰ ਤੁਸੀਂ ਪੰਥ 'ਚੋਂ ਉਹਨਾਂ ਨੂੰ ਛੇਕਣ ਦੀ ਕਿਉਂ ਨਹੀਂ ਮੰਗ ਕਰਦੇ? ਪਰ ਇਹਨਾਂ ਨੂੰ ਜੇ ਚਾਹੀਦਾ ਸੀ ਕਿ ਸੱਚੇ ਦਿਲੋਂ ਆ ਕੇ ਗੁਰੂ ਦੇ ਦਰ ਤੇ ਮਾਫੀ ਮੰਗਦੇ, ਤੇ ਇੱਥੇ ਵੀ ਆ ਕੇ ਇਹਨਾਂ ਨੇ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਜੋ ਇੱਥੇ ਵੀ ਇਹ ਅਕਾਲ ਤਖਤ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਕੇ ਤੇ ਇਹਨਾਂ ਦਾ ਇਰਾਦਾ ਕਿ ਅਸੀਂ ਆਪਣੀਆਂ ਗੱਦੀਆਂ ਤੇ ਫਿਰ ਕਿਸ ਤਰੀਕੇ ਨਾਲ ਬਿਰਾਜਮਾਨ, ਪਰ ਲੇਕਿਨ ਲੋਕਾਂ ਨੂੰ ਹੁਣ ਅਸਲੀਅਤ ਦਾ ਪਤਾ ਵਾ ਕਿ ਇਹ ਇਹ ਗੁਰੂ ਨੂੰ ਵੀ ਇਹ ਸੁਖਬੀਰ ਨੂੰ ਹੀ ਗੁਰੂ ਮੰਨ ਕੇ ਬੈਠੇ ਆ, ਉਹਦੀ ਚਾਪਲੂਸੀ 'ਚ ਦਿਨ ਰਾਤ ਉਹਨੂੰ ਵੀ ਹਰ ਤਰੀਕੇ ਨਾਲ ਪ੍ਰੋਟੈਕਟ ਕਰ ਰਹੇ ਆ। ਮੇਰਾ ਖਿਆਲ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਚੱਲੂਗਾ ਨਹੀਂ ਇੱਦਾਂ।
ਪਰ ਇੱਕ ਪਾਸੇ ਨਰੈਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਐਸਜੀਪੀਸੀ ਨੇ ਬਕਾਇਦਾ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ।
ਨਹੀਂ, ਇਹ ਤੇ ਦੇਖੋ ਜੀ, ਉਹ ਜੋ ਜੋ ਉਹਨਾਂ ਨੇ ਕੋਈ ਦੋਸ਼ ਹੈ ਤਾਂ ਉਹ ਸਰਕਾਰ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ, ਉਹ ਆਪੇ ਕਰੂ। ਬਾਕੀ ਤੁਸੀਂ ਉਹਦੀ ਦਸਤਾਰ ਲਾਈ ਹੈ ਇੱਥੇ, ਉਹਦੇ ਤੇ ਜਥੇਦਾਰ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਕੋਈ ਐਕਸ਼ਨ ਨਹੀਂ ਲੈ ਰਹੀ, ਤੇ ਉਹਨੂੰ ਪੰਥ ਚੋਂ ਸੇਕਣ ਦੀ ਗੱਲ ਕੀਤੀ ਜਾ ਰਹੀ ਆ। ਤੇ ਜਿਹੜੇ ਬੰਦੇ ਐਡੇ ਐਡੇ ਵੱਡੇ ਦੋਸ਼ ਜਿਨ੍ਹਾਂ ਨੇ ਕਈ ਕਤਲਾਂ ਦੀ ਕਬੂਲ ਲਿਆ, ਸਭ ਕੁਝ ਕਰ ਲਿਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਬੂਲ ਲਈਆਂ, ਉਹ ਉਹ ਬੰਦਿਆਂ ਨੂੰ ਤੁਸੀਂ ਪੰਥ ਚੋਂ ਉਹਨਾਂ ਨੂੰ ਛੇਕਣ ਦੀ ਕਿਉਂ ਨਹੀਂ ਮੰਗ ਕਰਦੇ?
ਪਰ ਉਹ ਕਹਿੰਦੇ ਉਹਨਾਂ ਨੇ ਤੇ ਇੱਥੇ ਆ ਕੇ ਸੇਵਾ ਨਿਭਾਤੀ, ਕੰਮ ਖਤਮ ਹੋ ਗਿਆ ਵਾ।
ਤੇ ਉਹ ਚੌੜਾ ਸਾਹਿਬ ਨੂੰ ਵੀ ਸੇਵਾ ਲਾ ਦੇਣ, ਉਹ ਵੀ ਉਹ ਵੀ ਸੇਵਾ ਕਰ ਲੈਣਗੇ। ਇਹ ਇਹ ਚੀਜ਼ ਹੈ ਕਿ ਸੇਵਾ ਹੈ, ਜੇ ਇਸ ਤਰੀਕੇ ਨਾਲ ਏਡੇ ਏਡੇ ਵੱਡੇ ਗੁਨਾਹ ਮਾਫ ਹੋ ਸਕਦੇ ਆ ਤੇ ਫਿਰ ਚੌੜਾ ਸਾਹਿਬ ਨੂੰ ਵੀ ਸੇਵਾ ਲਾਓ, ਉਹ ਉਹ ਵੀ ਆਪਣਾ ਆਪਣਾ ਇੱਥੇ ਸੇਵਾ ਚਾਰ ਦਿਨ ਸੇਵਾ ਕਰਨਗੇ ਤੇ ਉਹਨਾਂ ਨੂੰ ਛੁੱਟੀ ਹੋ ਜਾਣੀ।
ਪਰ ਗੁਰੂ ਘਰ 'ਚ ਹਮਲਾ ਕਿਸ ਜਾਇਜ਼ ਹੈ?
ਨਹੀਂ, ਗੁਰੂ ਘਰ 'ਚ ਹਮਲਾ ਦੇਖੋ ਕਿ ਹਮਲਾ ਕਿਉਂ ਹੋਇਆ, ਕਿ ਲੋਕਾਂ ਦੇ ਮਨ 'ਚ ਕਿੱਡਾ ਵੱਡਾ ਰੋਸ ਆ ਕਿ ਇਹਨਾਂ ਨੇ ਏਡੇ ਵੱਡੇ ਗੁਨਾਹਗਾਰ ਆ, ਇਹਨਾਂ ਨੂੰ ਸਜ਼ਾ ਥੋੜ੍ਹੀ ਮਿਲੀ ਆ। ਲੇਕਿਨ ਫਿਰ ਵੀ ਚਲੋ ਅਸੀਂ ਕਿ ਇਹ ਨਹੀਂ ਉਹਨੂੰ ਜਸਟੀਫਾਈ ਨਹੀਂ ਕਰਦੇ ਕਿ ਹਾਂ ਕਿ ਉਹ ਸਹੀ ਹੋਇਆ ਜਾਂ ਗਲਤ ਹੋਇਆ, ਪਰ ਉਹ ਤੋਂ ਬਾਅਦ 'ਚ ਵੀ ਜੋ ਹੋਇਆ ਉਹ ਉਹ ਵੀ ਬਹੁਤ ਗਲਤ ਆ। ਪਰ ਇਹਨਾਂ ਨੂੰ ਜੇ ਚਾਹੀਦਾ ਸੀ ਕਿ ਸੱਚੇ ਦਿਲੋਂ ਆ ਕੇ ਗੁਰੂ ਦੇ ਦਰ ਤੇ ਮਾਫੀ ਮੰਗਦੇ, ਤੇ ਇੱਥੇ ਵੀ ਆ ਕੇ ਇਹਨਾਂ ਨੇ ਡਰਾਮੇਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹ ਜੋ ਇੱਥੇ ਵੀ ਇਹ ਅਕਾਲ ਤਖਤ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਕੇ ਤੇ ਇਹਨਾਂ ਦਾ ਇਰਾਦਾ ਕਿ ਅਸੀਂ ਆਪਣੀਆਂ ਗੱਦੀਆਂ ਤੇ ਫਿਰ ਕਿਸ ਤਰੀਕੇ ਨਾਲ ਬਿਰਾਜਮਾਨ, ਪਰ ਲੇਕਿਨ ਲੋਕਾਂ ਨੂੰ ਹੁਣ ਅਸਲੀਅਤ ਦਾ ਪਤਾ ਵਾ ਕਿ ਇਹ ਇਹ ਗੁਰੂ ਨੂੰ ਵੀ ਇਹ ਸੁਖਬੀਰ ਨੂੰ ਹੀ ਗੁਰੂ ਮੰਨ ਕੇ ਬੈਠੇ ਆ, ਉਹਦੀ ਚਾਪਲੂਸੀ 'ਚ ਦਿਨ ਰਾਤ ਉਹਨੂੰ ਵੀ ਹਰ ਤਰੀਕੇ ਨਾਲ ਪ੍ਰੋਟੈਕਟ ਕਰ ਰਹੇ ਆ। ਮੇਰਾ ਖਿਆਲ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਚੱਲੂਗਾ ਨਹੀਂ ਇੱਦਾਂ।
ਪਰ ਇੱਕ ਪਾਸੇ ਨਰੈਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਐਸਜੀਪੀਸੀ ਨੇ ਬਕਾਇਦਾ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ।
ਨਹੀਂ, ਇਹ ਤੇ ਦੇਖੋ ਜੀ, ਉਹ ਜੋ ਜੋ ਉਹਨਾਂ ਨੇ ਕੋਈ ਦੋਸ਼ ਹੈ ਤਾਂ ਉਹ ਸਰਕਾਰ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ, ਉਹ ਆਪੇ ਕਰੂ। ਬਾਕੀ ਤੁਸੀਂ ਉਹਦੀ ਦਸਤਾਰ ਲਾਈ ਹੈ ਇੱਥੇ, ਉਹਦੇ ਤੇ ਜਥੇਦਾਰ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਕੋਈ ਐਕਸ਼ਨ ਨਹੀਂ ਲੈ ਰਹੀ, ਤੇ ਉਹਨੂੰ ਪੰਥ ਚੋਂ ਸੇਕਣ ਦੀ ਗੱਲ ਕੀਤੀ ਜਾ ਰਹੀ ਆ। ਤੇ ਜਿਹੜੇ ਬੰਦੇ ਐਡੇ ਐਡੇ ਵੱਡੇ ਦੋਸ਼ ਜਿਨ੍ਹਾਂ ਨੇ ਕਈ ਕਤਲਾਂ ਦੀ ਕਬੂਲ ਲਿਆ, ਸਭ ਕੁਝ ਕਰ ਲਿਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਬੂਲ ਲਈਆਂ, ਉਹ ਉਹ ਬੰਦਿਆਂ ਨੂੰ ਤੁਸੀਂ ਪੰਥ ਚੋਂ ਉਹਨਾਂ ਨੂੰ ਛੇਕਣ ਦੀ ਕਿਉਂ ਨਹੀਂ ਮੰਗ ਕਰਦੇ?
ਪਰ ਉਹ ਕਹਿੰਦੇ ਉਹਨਾਂ ਨੇ ਤੇ ਇੱਥੇ ਆ ਕੇ ਸੇਵਾ ਨਿਭਾਤੀ, ਕੰਮ ਖਤਮ ਹੋ ਗਿਆ ਵਾ।
ਤੇ ਉਹ ਚੌੜਾ ਸਾਹਿਬ ਨੂੰ ਵੀ ਸੇਵਾ ਲਾ ਦੇਣ, ਉਹ ਵੀ ਉਹ ਵੀ ਸੇਵਾ ਕਰ ਲੈਣਗੇ। ਇਹ ਇਹ ਚੀਜ਼ ਹੈ ਕਿ ਸੇਵਾ ਹੈ, ਜੇ ਇਸ ਤਰੀਕੇ ਨਾਲ ਏਡੇ ਏਡੇ ਵੱਡੇ ਗੁਨਾਹ ਮਾਫ ਹੋ ਸਕਦੇ ਆ ਤੇ ਫਿਰ ਚੌੜਾ ਸਾਹਿਬ ਨੂੰ ਵੀ ਸੇਵਾ ਲਾਓ, ਉਹ ਉਹ ਵੀ ਆਪਣਾ ਇਹ ਆਪਣਾ ਇੱਥੇ ਮ- ਸੇਵਾ ਚਾਰ ਦਿਨ ਸੇਵਾ ਕਰਨਗੇ ਤੇ ਉਹਨਾਂ ਨੂੰ ਛੁੱਟੀ ਹੋ ਜਾਣੀ।
ਪਰ ਗੁਰੂ ਘਰ 'ਚ ਹਮਲਾ ਕਿਸ ਜਾਇਜ਼ ਹੈ?
ਨਹੀਂ, ਗੁਰੂ ਘਰ 'ਚ ਹਮਲਾ ਦੇਖੋ ਕਿ ਹ- ਹਮਲਾ ਕਿਉਂ ਹੋਇਆ, ਕਿ ਲੋਕਾਂ ਦੇ ਮਨ 'ਚ ਕਿੱਡਾ ਵੱਡਾ ਰੋਸ ਆ ਕਿ ਇਹਨਾਂ ਨੇ ਐਡੇ ਵੱਡੇ ਗੁਨਾਹਗਾਰ ਆ, ਇਹਨਾਂ ਨੂੰ ਇਹ, ਸਜ਼ਾ ਥੋੜ੍ਹੀ ਮਿਲੀ ਆ। ਲੇਕਿਨ ਫਿਰ ਵੀ ਚਲੋ ਅਸੀਂ ਕਿ ਇਹ ਨਹੀਂ ਉਹਨੂੰ ਜਸਟੀਫਾਈ ਨਹੀਂ ਕਰਦੇ ਕਿ ਹਾਂ ਕਿ ਉਹ ਸ- ਸਹੀ ਹੋਇਆ ਜਾਂ ਗਲਤ ਹੋਇਆ, ਪਰ ਉਹ ਤੋਂ ਬਾਅਦ 'ਚ ਵੀ ਜੋ ਹੋਇਆ ਉਹ ਉਹ ਵੀ ਬਹੁਤ ਗਲਤ ਆ।